ਲਓ ਜੀ, ਇਹ ਉਹ ਮਠਿਆਈ ਆ ਜੋ ਬਿਨਾਂ ਘਿਓ ਤੋਂ, ਬਿਨਾਂ ਮਾਵੇ ਤੋਂ ਤੇ ਬਿਨਾਂ ਹੀ ਖੰਡ ਤੋਂ ਬਣਾ ਕੇ ਤਿਆਰ ਕੀਤੀ ਆ। ਸਰਦੀਆਂ ਦੇ ਵਿੱਚ ਆਮ ਹੀ ਸਾਡੇ ਘਰਾਂ ਵਿੱਚ ਚੀਜ਼ਾਂ ਹੁੰਦੀਆਂ ਆ ਜਿਨ੍ਹਾਂ ਤੋਂ ਇਹ ਮਠਿਆਈ ਬਣਾ ਕੇ ਤਿਆਰ ਕੀਤੀ ਆ। ਬਹੁਤ ਹੀ ਹੈਲਥੀ ਆ, ਬਹੁਤ ਹੀ ਜ਼ਿਆਦਾ ਟੇਸਟੀ ਆ, ਹਰ ਇੱਕ ਵਾਸਤੇ ਤਾਕਤਵਰ ਆ ਤੇ ਖਾਣ ਲਈ ਬਹੁਤ ਹੀ ਫਾਇਦੇਮੰਦ ਆ। ਇਹ ਮਠਿਆਈ ਬਣਾਓ ਤੇ ਖਾਓ, ਬੱਚੇ ਖਾਣ, ਬੜੇ ਖਾਣ, ਬਜ਼ੁਰਗ ਖਾਣ, ਕੋਈ ਵੀ ਖਾਵੇ, ਸਾਰਿਆਂ ਲਈ ਹੀ ਫਾਇਦੇਮੰਦ ਆ ਤੇ ਸਿਹਤ ਵਾਸਤੇ ਬਹੁਤ ਹੀ ਵਧੀਆ ਆ। ਇਹ ਮਠਿਆਈ ਨਹੀਂ, ਇਹ ਦਵਾਈ ਆ ਜੀ। ਸਾਰੇ ਖਾਣ ਤੇ ਤੰਦਰੁਸਤ ਰਹਿਣ, ਖੁਸ਼ ਰਹਿਣ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਤੇ ਕਾਰੋਬਾਰਾਂ 'ਚ ਵਾਧਾ ਕਰੇ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਖੁਸ਼ ਰਹੋ ਜੀ। ਬੱਚਿਆਂ 'ਚ, ਬਜ਼ੁਰਗਾਂ 'ਚ, ਆਪਣੀ ਫੈਮਿਲੀ 'ਚ ਹੱਸਦੇ ਵਸਦੇ ਰਹੋ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ, ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ, ਅਸੀਂ ਵੀ ਚੜ੍ਹਦੀ ਕਲਾ 'ਚ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਲੋਹੜੀ ਦੀਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਮੇਰੇ YouTube ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ। ਖੁਸ਼ੀਆਂ ਭਰੀਆਂ ਲੋਹੜੀਆਂ ਆਉਂਦੀਆਂ ਰਹਿਣ, ਸਾਰੇ ਹੱਸ ਖੇਡ ਕੇ ਆਪਣੇ ਆਪਣੇ ਪਰਿਵਾਰਾਂ ਵਿੱਚ ਮਨਾਉਂਦੇ ਰਹਿਣ ਜੀ ਲੋਹੜੀਆਂ। ਤੇ ਮਕਰ ਸੰਕ੍ਰਾਂਤੀ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ। ਤੇ ਅੱਜ ਮੈਂ ਮਠਿਆਈ ਬਣਾ ਰਹੀ ਹਾਂ, ਉਹ ਮਠਿਆਈ ਜੋ ਕਿ ਬਿਨਾਂ ਖੰਡ ਤੋਂ, ਬਿਨਾਂ ਮਿੱਠੇ ਤੋਂ, ਕੋਈ ਵੀ ਕਿਸੇ ਕਿਸਮ ਦੀ ਅਸੀਂ ਮਿਠਾਸ ਨਹੀਂ ਪਾਉਣੀ ਹੈਗੀ, ਬਿਨਾਂ ਖੰਡ ਤੋਂ, ਬਿਨਾਂ ਗੁੜ ਤੋਂ ਤੇ ਬਿਨਾਂ ਘਿਓ ਤੋਂ ਇਹ ਬਣਾਉਣੀ ਆ ਮਠਿਆਈ, ਜੋ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਨਾ ਹੀ ਕੋਈ ਮਾਵਾ ਪਾਉਣਾ, ਨਾ ਹੀ ਕੋਈ ਦੁੱਧ ਪਾਉਣਾ ਆ, ਕੁਛ ਵੀ ਨਹੀਂ ਪਾਉਣਾ। ਬਹੁਤ ਹੀ ਜਲਦੀ ਘਰ ਦੀਆਂ ਚੀਜ਼ਾਂ ਤੋਂ ਬਣ ਕੇ ਤਿਆਰ ਹੁੰਦੀ ਆ ਜੀ। ਇਹ ਹੈਗੀਆਂ ਜੀ ਖਜੂਰਾਂ। ਖਜੂਰਾਂ ਜਿਹੜੀਆਂ ਮੈਂ ਸੀਡਲੈਸ ਲਈਆਂ, ਇਹਨਾਂ ਦੇ ਵਿੱਚ ਬੀਜ ਨਹੀਂ ਹੁੰਦੇ। ਅਗਰ ਤੁਹਾਡੇ ਕੋਲ ਬੀਜ ਵਾਲੀਆਂ ਖਜੂਰਾਂ ਹੋਣ ਤਾਂ ਤੁਸੀਂ ਬੀਜ ਕੱਢ ਕੇ ਉਹਨਾਂ ਨੂੰ ਇਸ ਤਰ੍ਹਾਂ ਕੱਟ ਸਕਦੇ ਆ। ਮੈਂ ਇਹ ਬਿਨਾਂ ਬੀਜ ਤੋਂ ਖਜੂਰਾਂ ਲਈਆਂ, ਜੋ ਕਿ ਬਹੁਤ ਹੀ ਵਧੀਆ ਤਾਜ਼ੀਆਂ ਖਜੂਰਾਂ, ਬਹੁਤ ਹੀ ਟੇਸਟੀ ਆ। ਇਹਨਾਂ ਦਿਨਾਂ ਦੇ ਵਿੱਚ ਆਮ ਹੀ ਆ ਰਹੀਆਂ ਆ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਮਿਲਦੀਆਂ। ਤੇ ਇਹ ਖਜੂਰਾਂ ਨੂੰ ਮੈਂ ਥੋੜ੍ਹੇ ਥੋੜ੍ਹੇ ਪੀਸਾਂ ਨੂੰ ਕੱਟ ਰਹੀ ਹਾਂ ਤੇ ਕੱਟ ਕੇ ਇਹਨਾਂ ਨੂੰ ਛੋਟੇ ਛੋਟੇ ਪੀਸ ਕਰ ਲੈਣੇ, ਬਹੁਤ ਜ਼ਿਆਦਾ ਵੀ ਛੋਟੇ ਨਹੀਂ ਕਰਨੇ ਕਿਉਂਕਿ ਆਪਾਂ ਇਸ ਇਹਨਾਂ ਨੂੰ ਗ੍ਰਾਈਂਡ ਕਰਨਾ ਆ। ਇਸ ਕਰਕੇ ਗ੍ਰਾਈਂਡ ਕਰਨ ਵਾਸਤੇ ਮੈਂ ਥੋੜ੍ਹਾ ਇਹਨਾਂ ਨੂੰ ਕੱਟ ਰਹੀ ਹਾਂ ਤਾਂ ਜੋ ਗ੍ਰਾਈਂਡ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਕਈ ਵਾਰ ਇਸ ਤਰ੍ਹਾਂ ਹੁੰਦਾ ਤੇ ਸਾਡਾ ਮਿਕਸਚਰ ਗ੍ਰਾਈਂਡਰ ਖਰਾਬ ਵੀ ਹੋ ਸਕਦਾ ਆ। ਇਸ ਕਰਕੇ ਨਾਲੇ ਤਾਂ ਤੁਸੀਂ ਇਹਨਾਂ ਨੂੰ ਪੀਸਾਂ ਨੂੰ ਖੋਲ੍ਹ ਸਕਦੇ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਕੱਟ ਸਕਦੇ ਆ। ਤੇ ਜੇਕਰ ਸੀਡ ਵਾਲੀਆਂ, ਬੀਜ ਵਾਲੀਆਂ ਹੋਣ ਤਾਂ ਉਹਨਾਂ ਨੂੰ ਵੀ ਕਰ ਬੀਜ ਕੱਢ ਕੇ ਇਹਨਾਂ ਨੂੰ ਕੱਟ ਸਕਦੇ ਆ। ਆਹ ਦੇਖੋ, ਮੈਂ ਇੰਨੀਆਂ ਕੋਈ ਖਜੂਰਾਂ ਲਈਆਂ, ਥੋੜ੍ਹੀਆਂ ਜਿਹੀਆਂ ਮੈਂ ਰੱਖ ਲਈਆਂ ਕਿ ਕੋਈ ਜ਼ਿਆਦਾ ਹੋ ਜਾਣੀਆਂ ਸੀਗਾ, ਮਿੱਠਾ ਜ਼ਿਆਦਾ ਹੋ ਜਾਣਾ ਸੀ। ਸੋ ਜੀ ਮੈਂ ਦੂਸਰੀ ਸਾਈਡ 'ਤੇ ਜੀ ਇੱਧਰ ਗੈਸ ਦੀ ਫਲੇਮ ਔਨ ਕੀਤੀ ਆ ਅਤੇ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਮੂੰਗਫਲੀ, ਅਤੇ ਮੈਂ ਪੈਨ ਬਦਲ ਲਿਆ ਕਿਉਂਕਿ ਮੈਂ ਨੋਨ ਸਟਿਕ ਪੈਨ ਦੇ ਵਿੱਚ ਇਹਨਾਂ ਨੂੰ ਕਰਨਾ ਆ, ਰੋਸਟ ਕਰਨਾ ਆ। ਮੂੰਗਫਲੀ ਹੈਗੀ ਆ ਕੱਚੀ, ਕੱਚੀ ਮੂੰਗਫਲੀ ਆ। ਤੁਸੀਂ ਅਗਰ ਚਾਹੋ ਤਾਂ ਤੁਸੀਂ ਭੁੱਜੀ ਹੋਈ ਮੂੰਗਫਲੀ ਵੀ ਲੈ ਸਕਦੇ ਆ। ਸੋ ਜੀ ਕੋਈ ਤੇਲ, ਕੋਈ ਘਿਓ ਕੁਛ ਨਹੀਂ ਪਾਉਣਾ ਹੈਗਾ। ਇਹਨਾਂ ਨੂੰ ਹਲਕਾ ਜਿਹਾ ਮੂੰਗਫਲੀ ਨੂੰ ਡਰਾਈ ਰੋਸਟ ਕਰਨਾ ਆ ਤਾਂ ਜੋ ਇਹਦਾ ਕੱਚਾ ਨਾ ਰਵੇ, ਕੱਚੇਪਨ ਦਾ ਸਵਾਦ ਨਾ ਆਵੇ ਅਤੇ ਥੋੜ੍ਹੀ ਜਿਹੀ ਭੁੱਜੀ ਹੋਈ ਮੂੰਗਫਲੀ ਜਿੱਦਾਂ ਹੁੰਦੀ ਨਾ, ਉਸ ਤਰ੍ਹਾਂ ਹੋ ਜਾਂਦੀ ਆ। ਦੇਖੋ ਜੀ, ਇਸ ਤਰ੍ਹਾਂ ਹਲਕਾ ਜਿਹਾ ਇਹਨਾਂ ਨੂੰ ਗੈਸ ਦੀ ਫਲੇਮ ਜਿਹੜੀ ਆ ਇਹ ਬਿਲਕੁਲ ਘੱਟ ਰੱਖਣੀ ਆ ਅਤੇ ਨਾਲੋਂ ਨਾਲ ਹਿਲਾਉਂਦੇ ਜਾਣਾ ਤਾਂ ਜੋ ਇਹ ਜ਼ਿਆਦਾ ਜਲਣ ਨਾ। ਅਤੇ ਇਸ ਤਰ੍ਹਾਂ ਇਹਨਾਂ ਨੂੰ ਨਾਲ ਨਾਲ ਹਿਲਾਉਂਦੇ ਜਾਓ ਅਤੇ ਬਹੁਤ ਹੀ ਜਲਦੀ ਦੋ ਤਿੰਨ ਮਿੰਟ ਦੇ ਵਿੱਚ ਇਹ ਸਾਡੀ ਮੂੰਗਫਲੀ ਜਿਹੜੀ ਆ ਇਹ ਡਰਾਈ ਰੋਸਟ ਹੋ ਜਾਂਦੀ ਆ। ਵਿੱਚ ਵਿਚਾਲੇ ਤੁਸੀਂ ਪੀਸ ਚੱਕ ਕੇ, ਦਾਣਾ ਚੱਕ ਕੇ ਮੂੰਗਫਲੀ ਦਾ ਦੇਖ ਸਕਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਬਿਲਕੁਲ ਸਾਡੀ ਮੂੰਗਫਲੀ ਰੋਸਟ ਹੋ ਚੁੱਕੀ ਆ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਦਾਣੇ ਗਰਮ ਬਹੁਤ ਜ਼ਿਆਦਾ ਸੀਗੇ। ਅਤੇ ਹੁਣ ਮੈਂ ਇਹਨੂੰ ਗੈਸ ਤੋਂ ਹੇਠਾਂ ਉਤਾਰ ਲੈਣਾ। ਗੈਸ ਦੀ ਫਲੇਮ ਕਰ ਦਿੱਤੀ ਜੀ ਬੰਦ। ਬੰਦ ਕਰਨ ਤੋਂ ਬਾਅਦ ਮੈਂ ਇਹਨੂੰ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਲੈਣਾ ਆ ਤਾਂ ਜੋ ਇਹ ਠੰਡੀ ਹੋ ਜਾਵੇ, ਕਿਉਂਕਿ ਅਗਰ ਮੈਂ ਇਸੇ ਪੈਨ ਦੇ ਵਿੱਚ ਰੱਖੂੰਗੀ ਤਾਂ ਇਹ ਜਲ ਜਾਣੀ ਆ, ਜਲਣ ਦਾ ਡਰ ਰਹਿੰਦਾ ਆ ਕਿਉਂਕਿ ਪੈਨ ਜਿਹੜੀ ਹੁੰਦੀ ਆ ਗਰਮ। ਹੁਣ ਜਿਹੜੀ ਆ ਗੈਸ ਬਿਲਕੁਲ ਮੈਂ ਗੈਸ ਦੀ ਫਲੇਮ ਬੰਦ, ਗੈਸ ਬੰਦ ਕੀਤਾ ਹੋਇਆ ਅਤੇ ਇਹਦੇ ਵਿੱਚ ਮੈਂ ਪਾਉਣਾ ਜੀ ਡੈਸੀਕੇਟਡ ਕੋਕੋਨਟ। ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਆ। ਅਤੇ ਅਗਰ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਦਿਓ, ਨਹੀਂ ਹੈਗਾ ਤੁਸੀਂ ਇਹਨੂੰ ਸਕਿੱਪ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਹੀ ਪਾਉਣਾ ਆ। ਅਗਰ ਤੁਹਾਡੇ ਕੋਲ ਜਿਹੜਾ ਸੁੱਕੇ ਨਾਰੀਅਲ ਪਿਆ ਹੁੰਦਾ ਘਰ ਦੇ ਵਿੱਚ, ਆਮ ਹੁੰਦਾ ਆ ਸਾਡੇ ਘਰਾਂ ਦੇ ਵਿੱਚ, ਉਹਦਾ ਵੀ ਤੁਸੀਂ ਬਰਾਊਨ ਜਿਹਾ ਛਿਲਕਾ ਉਤਾਰ ਕੇ ਉਹਨੂੰ ਵੀ ਤੁਸੀਂ ਕੱਦੂਕਸ ਕਰਕੇ ਇਸ ਤਰ੍ਹਾਂ ਲੈ ਸਕਦੇ ਆ। ਪੈਨ ਜਿਹੜੀ ਸੀ ਗਰਮ ਸੀ, ਇਸੇ ਕਰਕੇ ਮੈਂ ਗਰਮ ਪੈਨ ਦੇ ਵਿੱਚ ਹੀ ਇਹਨੂੰ ਇਸੇ ਤਰ੍ਹਾਂ ਹੀ ਰੋਸਟ ਕਰ ਰਹੀ ਹਾਂ, ਕਿਉਂਕਿ ਬਹੁਤ ਸੋਫਟ ਹੁੰਦਾ ਆ, ਬਹੁਤ ਨਾਜ਼ੁਕ ਹੁੰਦਾ ਆ ਅਤੇ ਇਹ ਗਰਮ ਪੈਨ ਦੇ ਵਿੱਚ ਹੀ ਇਹਨੇ ਰੋਸਟ ਹੋ ਜਾਣਾ ਆ। ਜ਼ਿਆਦਾ ਰੋਸਟ ਕਰਨ ਦੀ ਜ਼ਰੂਰਤ ਨਹੀਂ, ਜ਼ਿਆਦਾ ਗੈਸ ਸਾਨੂੰ ਤੇਜ਼ ਕਰਨ ਦੀ ਜ਼ਰੂਰਤ ਨਹੀਂ ਜਾਂ ਉਬਾਲਣ ਦੀ ਜ਼ਰੂਰਤ ਨਹੀਂ ਹੈਗੀ। ਅਤੇ ਦੂਸਰੀ ਸਾਈਡ 'ਤੇ ਜਿਹੜੀ ਮੂੰਗਫਲੀ ਆ ਠੰਡੀ ਹੋ ਚੁੱਕੀ ਸੀ, ਇਹਨੂੰ ਮੈਂ ਹੱਥ ਦੇ ਨਾਲ ਇਸ ਤਰ੍ਹਾਂ ਮੂੰਗਫਲੀ ਨੂੰ ਕ੍ਰਸ਼ ਕਰ, ਜਾਣੀ ਮਤਲਬ ਇਹਦਾ ਛਿਲਕਾ ਉਤਾਰ ਰਹੀ ਸੀ ਹੱਥ ਦੇ ਨਾਲ ਇਸ ਤਰ੍ਹਾਂ ਕ੍ਰਸ਼ ਜਿਹਾ ਕਰਕੇ ਇਹਦਾ ਛਿਲਕਾ ਸਾਰਾ ਉਤਰ ਜਾਂਦਾ ਆ ਮੂੰਗਫਲੀ ਦਾ, ਬੜੇ ਆਸਾਨ ਅਤੇ ਸੌਖੇ ਤਰੀਕੇ ਦੇ ਨਾਲ। ਦੇਖੋ, ਅਗਰ ਕੋਈ ਛਿਲਕਾ ਰਹਿ ਵੀ ਜਾਏ ਤਾਂ ਵੀ ਕੋਈ ਗੱਲ ਨਹੀਂ, ਜਿੰਨਾ ਕੁ ਲਹਿੰਦਾ ਤੁਸੀਂ ਉਤਾਰ ਸਕਦੇ ਹੋ ਬੜੇ ਆਰਾਮ ਦੇ ਨਾਲ, ਸੌਖੇ ਤਰੀਕੇ ਦੇ ਨਾਲ। ਇਸ ਤਰ੍ਹਾਂ ਤੁਸੀਂ ਕੋਈ ਛਾਣਨੀ ਜਿਹੀ ਲੈ ਲਓ, ਝਾਰਾ ਲੈ ਲਓ, ਜਾਂ ਤੁਸੀਂ ਉੱਦਾਂ ਜਿੱਦਾਂ ਆਪਾਂ ਥਾਲ ਦੇ ਵਿੱਚ ਪਾ ਕੇ ਨਾ ਛੱਟ ਲੈਂਦੇ ਹਾਂ, ਉਸੇ ਤਰ੍ਹਾਂ ਵੀ ਤੁਸੀਂ ਇਹਨੂੰ ਛੱਟ ਸਕਦੇ ਆ। ਅਤੇ ਬਹੁਤ ਜਲਦੀ ਹੀ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਆ, ਜੋ ਕਿ ਸਾਰੇ ਬਹੁਤ ਪਸੰਦ ਕਰਦੇ ਆ। ਬਹੁਤ ਹੀ ਤਾਕਤਵਰ ਇਹ ਆਪਾਂ ਕੋਈ ਵੀ ਇਹ ਸਵੀਟ ਡਿਸ਼ ਕਹਿ ਲਓ ਇਹਨੂੰ, ਬਹੁਤ ਤਾਕਤਵਰ ਇਹ ਬਣ ਜਾਂਦੀ ਆ ਜਦੋਂ ਆਪਾਂ ਬਣ ਬਣਾਉਂਦੇ ਹਾਂ। ਸਿਰਫ ਇੱਕ ਪੀਸ ਖਾ ਲਓ ਅਤੇ ਸਰੀਰ ਵਿੱਚ ਤਾਕਤ ਬਣੀ ਰਹਿੰਦੀ ਆ। ਅਤੇ ਵੈਸੇ ਵੀ ਸਰਦੀਆਂ ਦੇ ਵਿੱਚ ਇਹ ਮਠਿਆਈ ਬਣਾਉਣੀ ਬਹੁਤ ਸੌਖੀ ਆ, ਬਣਾ ਲੈਣੀ ਚਾਹੀਦੀ ਹੈ। ਇਸ ਤਰ੍ਹਾਂ ਇਹਦੇ ਨਾਲ ਮੈਂ ਨਾ ਇਹਦਾ ਜਿਹੜਾ ਸਾਰਾ ਛਿਲਕਾ ਹੈ ਇਸ ਤਰ੍ਹਾਂ ਇਹਨੂੰ ਛਾਣ ਲੈਣਾ ਆ। ਅਗਰ ਕੋਈ ਬੀਜ ਡਿੱਗਦਾ ਵੀ ਹੈ, ਇਸ ਤਰ੍ਹਾਂ ਮੂੰਗਫਲੀ ਡਿੱਗਦੀ ਵੀ ਹੈ, ਤੁਸੀਂ ਉਹਨੂੰ ਚੁੱਕ ਸਕਦੇ ਆ। ਦੇਖੋ, ਇਸ ਤਰ੍ਹਾਂ ਸਾਰੀ ਮੂੰਗਫਲੀ ਨੂੰ ਮੈਂ ਉਹਦੇ ਵਿੱਚ ਕਰਕੇ ਨਾ ਛਾਣਨੀ ਜਿਹੀ ਦੇ ਵਿੱਚ, ਅਤੇ ਹੇਠਾਂ ਇਹਦਾ ਛਿਲਕਾ ਡਿੱਗ ਜਾਂਦਾ ਆ ਅਤੇ ਮੂੰਗਫਲੀ ਜਿਹੜੀ ਆ ਛਾਣਨੀ ਦੇ ਵਿੱਚ ਹੀ ਰਹਿ ਜਾਂਦੀ ਆ। ਜੇ ਕੋਈ ਪੀਸ ਰਹਿ ਸਕਦਾ ਆ ਤਾਂ ਰਹਿ ਜਾਂਦਾ ਆ, ਉਹਨੂੰ ਇਸ ਤਰ੍ਹਾਂ ਤੁਸੀਂ ਅਲੱਗ ਕਰ ਲਓ, ਆਪ ਹੱਥ ਦੇ ਨਾਲ ਉਹਨੂੰ ਸਾਫ਼ ਕਰ ਲਓ। ਦੇਖੋ ਬਿਲਕੁਲ ਸਾਫ਼ ਹੋ ਗਈ ਆ ਮੂੰਗਫਲੀ ਸਾਡੀ। ਹੁਣ ਮੈਂ ਇੱਕ ਲੈਣਾ ਆ ਜੀ ਮਿਕਸੀ ਦਾ ਜਾਰ, ਮਤਲਬ ਗ੍ਰਾਈਂਡ ਕਰਨਾ ਆ। ਇਹਨੂੰ ਬਿਲਕੁਲ ਪੇਸਟ ਨਹੀਂ ਬਣਾਉਣਾ, ਇਹਨੂੰ ਮੂੰਗਫਲੀ ਨੂੰ ਦਰਦਰਾ ਜਿਹਾ ਅਸੀਂ ਪੀਸਣਾ ਆ। ਤੁਸੀਂ ਚਾਹੇ ਪਲਸ ਮੋਡ 'ਤੇ ਚਲਾ ਲਓ, ਜਿਸ ਤਰ੍ਹਾਂ ਆਪਾਂ ਉਲਟੀ ਸਾਈਡ ਨੂੰ ਹਲਕੀ ਜਿਹੀ ਚਲਾ ਕੇ ਬੰਦ ਕਰ ਦਿਓ, ਜਾਂ ਤੁਸੀਂ ਸਿੱਧਾ ਜਿ ਜਿਵੇਂ ਆਪਾਂ ਚਲਾਉਂਦੇ ਆ ਨਾ ਮਿਕਸਚਰ ਨੂੰ, ਹਲਕੀ ਹਲਕੀ ਚਲਾ ਕੇ ਬੰਦ ਕਰ ਦਿਓ, ਚਲਾ ਕੇ ਬੰਦ ਕਰ ਦਿਓ। ਆ ਦੇਖੋ ਇਸ ਤਰ੍ਹਾਂ ਹਲਕਾ ਜਿਹਾ ਦਾਣਾ ਹੋਣਾ ਚਾਹੀਦਾ ਹੈ, ਤਾਂ ਜੋ ਸਾਡੀ ਜਿਹੜੀ ਆਪਾਂ ਮਠਿਆਈ ਖਾਣੀ ਆ ਨਾ, ਜਦੋਂ ਇਹ ਮੂੰਹ ਦੇ ਵਿੱਚ ਦਾਣਾ ਆਉਂਦਾ ਤਾਂ ਬਹੁਤ ਟੇਸਟੀ, ਬਹੁਤ ਵਧੀਆ ਲੱਗਦੀ ਆ। ਲਓ ਜੀ, ਇਹਨੂੰ ਮੈਂ ਹੁਣ ਅਲੱਗ ਇੱਕ ਬਰਤਨ ਦੇ ਵਿੱਚ ਕੱਢ ਲੈਣਾ ਆ ਸਾਰੀ ਮੂੰਗਫਲੀ ਨੂੰ ਜਿਹੜੀ ਆਪਾਂ ਇਹ ਰੋਸਟ ਕੀਤੀ ਸੀ। ਹੁਣ ਤੁਸੀਂ ਇਹਦੇ ਵਿੱਚ ਹੋਰ ਕੋਈ ਡਰਾਈ ਫਰੂਟ ਜੋ ਵੀ ਤੁਹਾਡੇ ਕੋਲ ਘਰ ਦੇ ਵਿੱਚ ਪਿਆ ਹੈਗਾ ਤੁਸੀਂ ਪਾ ਸਕਦੇ ਆ। ਵੈਸੇ ਅਗਰ ਤੁਸੀਂ ਚਾਹੋ ਤਾਂ ਇਕੱਲੀ ਮੂੰਗਫਲੀ ਨਾਲ ਵੀ ਇਹ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਆ, ਕੋਈ ਹੋਰ ਚੀਜ਼ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਵੱਧ ਤੋਂ ਵੱਧ ਤੁਸੀਂ ਤਿਲ ਪਾ ਸਕਦੇ ਆ। ਤਿਲ ਅਤੇ ਮੂੰਗਫਲੀ ਦੀ ਵੀ ਇਹ ਮਠਿਆਈ ਬਣ ਜਾਂਦੀ, ਤਿਲ ਮੂੰਗਫਲੀ ਅਤੇ ਖਜੂਰ ਦੀ। ਅਤੇ ਬਾਕੀ ਜੀ ਆਹ ਦੇਖੋ ਇਸ ਤਰ੍ਹਾਂ ਇਹ ਜੀ ਮੇਰੇ ਕੋਲ ਪਏ ਸੀ ਵੋਲਨਟ ਅਖਰੋਟ, ਜਿਹਨੂੰ ਅਖਰੋਟ ਕਹਿੰਦੇ ਆ। ਅਗਰ ਤੁਹਾਡੇ ਕੋਲ ਹੈਗੇ ਤਾਂ ਤੁਸੀਂ ਲੈ ਸਕਦੇ ਆ, ਨਹੀਂ ਹੈਗੇ ਤਾਂ ਤੁਸੀਂ ਇਹਨਾਂ ਨੂੰ ਵੀ ਸਕਿੱਪ ਕਰ ਸਕਦੇ ਆ। ਅਤੇ ਨਾਲ ਹੀ ਜਿਹੜਾ ਮੈਂ ਨਾਰੀਅਲ ਦਾ ਬੁਰਾਦਾ ਲਿਆ ਸੀ ਰੋਸਟ ਕੀਤਾ ਹੋਇਆ, ਉਹ ਵੀ ਨਾਲ ਹੀ ਪਾ ਦੇਣਾ ਅਖਰੋਟ ਦੇ। ਇਹਨੂੰ ਵੀ ਮੈਂ ਹਲਕਾ ਜਿਹਾ ਦਰਦਰਾ ਪੀਸਣਾ ਆ। ਅਖਰੋਟ ਨਹੀਂ ਹੈਗੇ ਤੁਸੀਂ ਕੋਈ ਜ਼ਰੂਰਤ ਨਹੀਂ, ਨਾ ਲਓ, ਤੁਸੀਂ ਸਿਰਫ ਦੋ ਤਿੰਨ ਚੀਜ਼ਾਂ ਤੋਂ ਹੀ ਬਣਾ ਸਕਦੇ ਆ। ਮੇਰੇ ਕੋਲ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਈਆਂ ਸੀ, ਇਸ ਕਰਕੇ ਮੈਂ ਸੋਚਿਆ ਕਿ ਵੱਧ ਟੇਸਟੀ ਅਤੇ ਵੱਧ ਹੈਲਥੀ ਬਣੂਗੀ, ਸੋ ਮੈਂ ਇਸ ਕਰਕੇ ਪਾ ਰਹੀ ਹਾਂ। ਇਹ ਨਾਰੀਅਲ ਦੇ ਬੁਰਾਦੇ ਦੇ ਨਾਲ ਹੀ ਅਖਰੋਟ ਨੂੰ ਵੀ ਮੈਂ ਦਰਦਰਾ ਹਲਕਾ ਜਿਹਾ ਇਹਨੂੰ ਮੈਂ ਪੀਸ ਲਿਆ ਇਹਦੇ ਵਿੱਚ, ਅਤੇ ਇਹ ਵੀ ਮੈਂ ਪਹਿਲੇ ਮਿਕਸਚਰ ਦੇ ਵਿੱਚ ਹੀ ਇਹਨੂੰ ਪਾ ਦੇਣਾ ਆ। ਅਤੇ ਮਠਿਆਈ ਤਕਰੀਬਨ ਸਾਡੀ ਅੱਧੇ ਪੌਣੇ ਘੰਟੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਅਤੇ ਪਸੰਦ ਸਾਰਿਆਂ ਨੂੰ ਬਹੁਤ ਆਉਂਦੀ ਆ, ਸਾਡੇ ਸਾਰਿਆਂ ਨੂੰ ਬਹੁਤ ਪਸੰਦ ਆਈ, ਸਾਰਿਆਂ ਨੇ ਬੜੀ ਖੁਸ਼ ਹੋ ਕੇ ਖਾਧੀ। ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਘਰ 'ਚ ਬਣਾਉਂਦੇ ਹਾਂ ਤਾਂ ਇੱਕ ਸਾਨੂੰ ਤਾਕਤ ਦਾ ਖਜ਼ਾਨਾ ਹੀ ਹੁੰਦਾ ਜੋ ਆਪਾਂ ਘਰ ਦੀਆਂ ਚੀਜ਼ਾਂ ਤੋਂ ਬਣਾ ਕੇ ਤਿਆਰ ਕਰ ਸਕਦੇ ਹਾਂ। ਅਤੇ ਨਾਲ ਹੁਣ ਜਿਹੜੀਆਂ ਮੈਂ ਕੱਟੀਆਂ ਹੋਈਆਂ ਖਜੂਰਾਂ ਰੱਖੀਆਂ ਹੋਈਆਂ ਸੀਗੀਆਂ, ਇਹ ਵੀ ਮੈਂ ਲੈ ਲੈਣੀਆਂ। ਇਹਨਾਂ ਨੂੰ ਵੀ ਮੈਂ ਇਸ ਤਰ੍ਹਾਂ ਹਲਕਾ ਜਿਹਾ ਪੀਸਣਾ ਆ। ਖਜੂਰਾਂ ਨੂੰ ਜਦੋਂ ਵੀ ਤੁਸੀਂ ਪੀਸਣਾ ਆ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਚਾਹੋ ਤਾਂ ਤੁਸੀਂ ਹਲਕਾ ਜਿਹਾ ਦੋ ਤਿੰਨ ਚਮਚ ਦੁੱਧ ਦੇ ਪਾ ਸਕਦੇ ਆ। ਆਹ ਦੇਖੋ ਇੱਕ ਕੜਛੀ ਪਾਈ ਆ, ਇਹਦੇ ਵਿੱਚ ਤਿੰਨ ਚਮਚ ਦੁੱਧ ਦੇ ਆਰਾਮ ਦੇ ਨਾਲ ਆ ਜਾਂਦੇ ਆ ਅਤੇ ਬਹੁਤ ਜ਼ਿਆਦਾ ਦੁੱਧ ਨਹੀਂ ਪਾਉਣਾ ਹੈਗਾ। ਅਤੇ ਇਹਨੂੰ ਮੈਂ ਪੀਸ ਲੈਣਾ, ਇਹਨੂੰ ਵੀ ਹਲਕਾ ਜਿਹਾ ਦਰਦਰਾ ਪੀਸਣਾ, ਬਿਲਕੁਲ ਪੇਸਟ ਨਹੀਂ ਬਣਾਉਣੀ। ਇਹ ਆਪਣੇ ਆਪ ਹੀ ਪਤਾ ਲੱਗ ਜਾਂਦਾ, ਤੁਸੀਂ ਥੋੜ੍ਹੀ ਜਿਹੀ ਚਲਾ ਕੇ ਇਹਨੂੰ ਖੋਲ੍ਹ ਕੇ ਦੇਖ ਸਕਦੇ ਆ। ਅਤੇ ਜੀ।
ਆ ਦੇਖੋ, ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਈ ਆ। ਅਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ ਪਸੰਦ ਆਉਂਦੀ ਹੈ। ਜੇਕਰ ਪਹਿਲੀ ਵਾਰੀ ਦੇਖ ਰਿਹਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅਤੇ ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਤੁਹਾਡਾ ਬਹੁਤ ਧੰਨਵਾਦ ਆ। ਜੇਕਰ ਪਹਿਲੀ ਵਾਰੀ ਦੇਖ ਰਿਹਾ ਸਬਸਕ੍ਰਾਈਬ ਕਰ ਦਿਓ, ਫਿਰ ਵੀ ਤੁਹਾਡਾ ਤਹਿ ਦਿਲੋਂ ਹੱਥ ਜੋੜ ਕੇ ਧੰਨਵਾਦ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਅਤੇ ਜੀ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਬਖਸ਼ੇ, ਕਾਰੋਬਾਰਾਂ 'ਚ ਵਾਧੇ ਕਰੇ ਜੀ। ਅਤੇ ਆਹ ਦੇਖੋ ਜੀ, ਹੈਂਡ ਵਾਸ਼ ਮੈਂ ਤੁਹਾਨੂੰ ਦਿਖਾ ਰਹੀ ਸੀ, ਬਹੁਤ ਸਾਫ਼। ਜਦੋਂ ਮੈਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਕਿਚਨ ਦਾ ਕਰਦੀ ਹਾਂ ਤਾਂ ਮੈਂ ਹੈਂਡ ਵਾਸ਼ ਤਕਰੀਬਨ ਸਾਫ਼ ਹੁੰਦੇ ਰਹਿੰਦੇ, ਮੇਰੀਆਂ ਸਾਰੀਆਂ ਭੈਣਾਂ ਨੂੰ ਪਤਾ ਹੋਵੇਗਾ। ਇਹ ਮੈਂ ਜਿਹੜਾ ਇਹ ਖਜੂਰ ਦਾ ਮਿਕਸਚਰ ਹੈ ਇਹ ਵੀ ਪਾ ਲਿਆ ਅਤੇ ਬਾਕੀ ਜਿਹੜਾ ਮੈਂ ਕੋਕੋਨਟ ਸੀ ਅਤੇ ਅਖਰੋਟ ਸੀ ਅਤੇ ਮੂੰਗਫਲੀ ਸੀ, ਇਹ ਸਾਰੀਆਂ ਚੀਜ਼ਾਂ ਨੂੰ ਵੀ ਮੈਂ ਇੱਕੋ ਹੀ ਬਰਤਨ ਦੇ ਵਿੱਚ ਪਾ ਲੈਣੀਆਂ ਜਿਹੜੀਆਂ ਆਪਾਂ ਪੀਸੀਆਂ ਹੋਈਆਂ ਸੀ। ਪਹਿਲਾਂ ਮੈਂ ਥੋੜ੍ਹਾ ਜਿਹਾ ਰੱਖ ਲਿਆ ਇਹ, ਕਿਉਂਕਿ ਪਹਿਲਾਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਦੇਖਣਾ ਆ। ਅਗਰ ਇਹ ਸਾਨੂੰ ਵੈਸੇ ਤਾਂ ਪੂਰਾ ਆ ਹੀ ਜਾਣਾ ਆ, ਅਗਰ ਪਹਿਲਾਂ ਇਹਨਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਕਰਕੇ ਦੇਖਾਂਗੇ। ਅਤੇ ਜੀ ਸੋ ਮੈਂ ਇਹ ਗੱਲ ਕਹਿ ਰਹੀ ਸੀ, ਮੇਰੀਆਂ ਭੈਣਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਜੋ ਵੀ ਮੇਰੀਆਂ ਭੈਣਾਂ ਕਿਚਨ ਦਾ ਕੰਮ ਕਰਦੀਆਂ ਆ, ਕਿ ਆਪਾਂ ਹੈਂਡ ਵਾਸ਼ ਤਕਰੀਬਨ ਹੱਥ ਸਾਫ਼ ਹੁੰਦੇ ਹੀ ਰਹਿੰਦੇ ਆ। ਇਸ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਮੈਂ ਹੈਂਡ ਵਾਸ਼ ਕੀਤੇ ਹੋਏ ਆ, ਕਿਉਂਕਿ ਆਪਾਂ ਇਹਨੂੰ ਹੱਥ ਦੇ ਨਾਲ ਮਿਕਸ ਕਰਨਾ ਆ। ਸੋ ਜੀ ਜਿਹੜਾ ਬਾਕੀ ਮੈਂ ਮਿਕਸਚਰ ਰੱਖਿਆ ਸੀ ਇਹ ਵੀ ਪਾਤਾ। ਤੁਸੀਂ ਯਕੀਨ ਜਾਣਿਓ, ਜਦੋਂ ਆਪਾਂ ਇਹ ਮਠਿਆਈ ਖਾਂਦੇ ਹਾਂ ਇੰਨਾ ਵਧੀਆ ਟੇਸਟ ਆਉਂਦਾ ਆ ਖਜੂਰ ਦਾ ਅਤੇ ਨਾਲ ਇਹਦੇ ਮੂੰਗਫਲੀ ਦਾ, ਸੁੱਕੇ ਨਾਰੀਅਲ ਦਾ, ਜਿਹੜੇ ਦੋ ਚਮਚ ਚਮਚ ਪਾਏ ਸੀ ਸੁੱਕੇ ਨਾਰੀਅਲ ਦਾ, ਡੈਸੀਕੇਟਡ ਕੋਕੋਨਟ, ਉਹਦਾ ਫਲੇਵਰ ਅਤੇ ਅਖਰੋਟ ਦਾ ਫਲੇਵਰ ਬਹੁਤ ਹੀ ਅਮੇਜਿੰਗ ਟੇਸਟ ਆਉਂਦਾ। ਤੁਸੀਂ ਜਿਹੜੀ ਚੀਜ਼ ਘਰ 'ਚ ਹੈਗੀ ਉਹ ਪਾ ਲਓ, ਜਿਹੜੀ ਚੀਜ਼ ਨਹੀਂ ਹੈਗੀ ਉਹਨੂੰ ਸਕਿੱਪ ਕਰ ਦਿਓ। ਮੂੰਗਫਲੀ ਸਾਡੇ ਆਮ ਮਿਲਦੀ ਆ ਅਤੇ ਖਜੂਰਾਂ ਸਾਡੇ ਆਮ ਇਸ ਮੌਸਮ ਦੇ ਵਿੱਚ ਆਉਂਦੀਆਂ, ਕੋਈ ਚੀਜ਼ ਜ਼ਿਆਦਾ ਮਹਿੰਗੀ ਨਹੀਂ ਹੈਗੀ, ਬਹੁਤ ਹੀ ਸਸਤੀ ਅਤੇ ਸਭ ਤੋਂ ਵੱਧ ਤਾਕਤਵਰ ਚੀਜ਼ ਆਪਾਂ ਘਰ 'ਚ ਬਣਾ ਸਕਦੇ ਹਾਂ। ਖਜੂਰਾਂ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਆ, ਬਹੁਤ ਹੀ ਫਾਇਦੇਮੰਦ ਆ। ਮੂੰਗਫਲੀ ਵੀ ਇਸੇ ਤਰ੍ਹਾਂ ਹੀ ਆ ਅਤੇ ਨਾਰੀਅਲ ਵੀ। ਅਤੇ ਲਓ ਜੀ, ਹੁਣ ਮੈਂ ਇੱਕ ਬਟਰ ਪੇਪਰ ਲੈ ਲਿਆ। ਬਟਰ ਪੇਪਰ ਦੇ ਉੱਤੇ ਹਲਕਾ ਜਿਹਾ ਹੱਥ ਨੂੰ ਆਇਲ ਜਾਂ ਤੁਸੀਂ ਘਿਓ ਲਗਾ ਲਓ ਅਤੇ ਇਹਨੂੰ ਮੈਂ ਇਸ ਤਰ੍ਹਾਂ ਇਹਦੇ ਉੱਤੇ ਰੋਲ ਬਣਾਉਣਾ ਆ, ਰੋਲ ਕਰਨਾ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਅਵਾਇਡ ਕਰਿਓ ਜੀ। ਲਾਈਟ ਸਾਡੀ ਆ ਦੇਖੋ ਇਸ ਤਰ੍ਹਾਂ ਕਦੇ ਬੰਦ ਹੋ ਰਹੀ ਸੀ, ਕਦੇ ਬੰਦ ਆ ਰਹੀ ਸੀ, ਕਦੇ ਜਾ ਰਹੀ ਸੀ, ਬਹੁਤ ਪ੍ਰੋਬਲਮ ਹੋ ਰਹੀ ਸੀ, ਲਾਈਟ ਦਾ ਇਸ਼ੂ ਬਹੁਤ ਹੋ ਰਿਹਾ ਸੀ। ਸੌਰੀ ਜੀ, ਮਾਫ ਕਰਨਾ, ਇਸ ਗੱਲ ਦੀ ਮੈਂ ਮਾਫੀ ਚਾਹੁੰਦੀ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇਹਨੂੰ ਬਟਰ ਪੇਪਰ ਦੇ ਉੱਤੇ ਰੱਖ ਕੇ ਮੈਂ ਪੂਰੀ ਤਰ੍ਹਾਂ ਇਹਨੂੰ ਇੱਕ ਸਾਰ ਕਰਨਾ ਆ, ਇਹਨੂੰ ਰੋਲ ਨੂੰ ਰੋਲ ਬਣਾ ਕੇ ਅਤੇ ਚੰਗੀ ਤਰ੍ਹਾਂ ਇਹਦੇ ਨਾਲ ਜਿਹੜਾ ਚੰਗੀ ਤਰ੍ਹਾਂ ਇਹ ਮਿਕਸ ਅਪ ਜਿਹਾ ਹੋ ਜਾਵੇ। ਅਗਰ ਤੁਹਾਨੂੰ ਇਹ ਰੋਲ ਲੰਬਾ ਜ਼ਿਆਦਾ ਵੱਡਾ ਲੱਗਦਾ ਤਾਂ ਆਪਾਂ ਇਹਦੇ ਦੋ ਪੀਸ ਕਰ ਲੈਣੇ ਆ, ਕਿਉਂਕਿ ਤਾਂ ਜੋ ਸਾਨੂੰ ਇਹਨੂੰ ਅੱਗੇ ਪੀਸ ਕੱਟਣ ਦੇ ਵਿੱਚ ਵੀ ਆਸਾਨੀ ਹੋਵੇ ਅਤੇ ਜਿਸ ਬਰਤਨ ਦੇ ਵਿੱਚ ਆਪਾਂ ਰੱਖਣਾ ਸੈੱਟ ਹੋਣ ਲਈ ਉਹਦੇ ਨਾਲ ਵੀ ਸਾਨੂੰ ਆਸਾਨੀ ਹੋਵੇ। ਸੋ ਜੀ ਆ ਦੇਖੋ, ਇਸ ਤਰ੍ਹਾਂ ਮੈਂ ਇੱਕ ਵੱਡਾ ਪੀਸ ਬਣਾ ਲਿਆ ਆ।
ਅਤੇ ਪ੍ਰਦੀਪ ਦੇ ਸਕੂਲੋਂ ਪੇਪਰ ਹੋ ਗਏ ਸੀ। ਪ੍ਰਦੀਪ ਸਕੂਲੋਂ ਪੇਪਰ ਆਪਣਾ ਐਗਜ਼ਾਮ ਦੇ ਕੇ ਘਰ ਆ ਚੁੱਕੀ ਸੀ ਅਤੇ ਨਾਲ ਮੇਰੇ ਹੈਲਪ ਕਰਾਉਣ ਆਉਂਦੀ ਹੀ ਪ੍ਰਦੀਪ ਮੇਰੇ ਨਾਲ ਲੱਗ ਜਾਂਦੀ ਜੀ ਹੈਲਪ ਕਰਾਉਣ ਵਾਸਤੇ। ਇਹ ਹੈਗੇ ਜੀ ਥੋੜ੍ਹੇ ਜਿਹੇ ਸਾਡੇ ਤਿਲ, ਚਿੱਟੇ ਸਫੇਦ ਤਿਲ ਜਿਹਨੂੰ ਕਹਿੰਦੇ ਆਪਾਂ, ਇਹ ਰੋਸਟ ਕੀਤੇ ਹੋਏ ਆ। ਜਿਵੇਂ ਕਿ ਮੈਂ ਨਾਰੀਅਲ ਦਾ ਬੁਰਾਦਾ ਰੋਸਟ ਕੀਤਾ, ਇਸੇ ਤਰ੍ਹਾਂ ਹੀ ਇਹਨਾਂ ਨੂੰ ਵੀ ਰੋਸਟ ਕੀਤਾ ਹੋਇਆ ਸੀਗਾ। ਪਹਿਲਾਂ ਹੀ ਮੈਂ ਰੋਸਟ ਕਰਕੇ ਰੱਖੇ ਹੁੰਦੇ ਆ, ਕਿਉਂਕਿ ਕਈ ਵਾਰ ਚੀਜ਼ ਬਣਾਉਣੀ ਹੁੰਦੀ ਆ ਅਤੇ ਇਸ ਕਰਕੇ। ਆਹ ਦੇਖੋ, ਇਸ ਤਰ੍ਹਾਂ ਨਾ ਥੱਲੇ ਇਹਨਾਂ ਨੂੰ ਹਲਕਾ ਜਿਹਾ ਬਟਰ ਪੇਪਰ 'ਤੇ ਰੱਖ ਕੇ ਅਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਿਹੜੇ ਤਿਲ ਵਿਛਾਏ ਹੋਏ ਸੀਗੇ ਉਹਨਾਂ ਦੇ ਉੱਤੇ ਇਸ ਰੋਲ ਨੂੰ ਆਪਾਂ ਘੁਮਾ ਦੇਣਾ ਆ, ਤਾਂ ਜੋ ਜਿਹੜੇ ਇਹ ਸਫੇਦ ਤਿਲ ਆ ਇਹ ਸਾਰੇ ਰੋਲ ਦੇ ਉੱਤੇ ਬਿਲਕੁਲ ਕੋਟ ਹੋ ਜਾਵੇ ਰੋਲ ਦੇ ਉੱਤੇ ਤਿਲਾਂ ਦੀ। ਅਤੇ ਇਹ ਬਹੁਤ ਹੀ ਵਧੀਆ ਲੱਗਦੇ ਆ, ਬਹੁਤ ਹੀ ਟੇਸਟੀ ਲੱਗਦੇ ਆ। ਇੱਕ ਨੱਟੀ ਜਿਹਾ ਫਲੇਵਰ ਆਉਂਦਾ ਆ ਤਿਲਾਂ ਦਾ, ਅਤੇ ਖਾਸ ਕਰਕੇ ਜਿਹੜੇ ਰੋਸਟ ਕੀਤੇ ਹੋਏ ਹੁੰਦੇ ਆ। ਆਹ ਦੇਖੋ ਜੀ, ਵੱਡੇ ਰੋਲ ਤੋਂ ਮੈਂ ਹੁਣ ਦੋ ਰੋਲ ਬਣਾ ਲਏ ਆ ਜੀ, ਤਾਂ ਜੋ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਸਾਰ ਅਤੇ ਇਕੁਅਲ ਸਾਈਜ਼ ਦੇ ਵਿੱਚ, ਇੱਕੋ ਜਿਹੇ ਸਾਈਜ਼ ਦੇ ਵਿੱਚ ਆਪਾਂ ਇਹਨਾਂ ਨੂੰ ਰੋਲਾਂ ਨੂੰ ਰੋਲ ਬਣਾ ਸਕੀਏ, ਤਾਂ ਜੋ ਜਿਹੜੇ ਆਪਾਂ ਪੀਸ ਕੱਟਣੇ ਆ ਉਹ ਸਾਡੇ ਇੱਕੋ ਜਿਹੇ ਸਾਈਜ਼ ਦੇ ਵਿੱਚ ਕੱਟ ਹੋਣ, ਜਿਹੜੇ ਦੇਖਣ ਨੂੰ ਵੀ ਸੋਹਣੇ ਲੱਗਣ ਅਤੇ ਖਾਣ ਨੂੰ ਤਾਂ ਹੈ ਹੀ ਟੇਸਟੀ ਹੁੰਦੇ ਆ। ਆ ਦੇਖੋ, ਇਸ ਤਰ੍ਹਾਂ ਮੈਂ ਇਹਨਾਂ ਨੂੰ ਇਹਨੂੰ ਰੱਖ ਲਿਆ ਇੱਕ ਰੋਲ ਬਣਾ ਕੇ। ਇਸੇ ਤਰ੍ਹਾਂ ਹੀ ਮੈਂ ਦੂਸਰਾ ਰੋਲ ਵੀ ਇਸੇ ਬਟਰ ਪੇਪਰ ਦੇ ਉੱਤੇ ਰੱਖ ਲੈਣਾ। ਬਟਰ ਪੇਪਰ ਜਿਹੜਾ ਆ ਇਹ ਮੈਂ ਆਪ ਹੀ ਇੰਨਾ ਕੁ ਹੀ ਕੱਟਿਆ, ਕਿਉਂਕਿ ਵੇਸਟ ਕੋਈ ਵੀ ਚੀਜ਼ ਨਹੀਂ ਕਰਨੀ ਚਾਹੀਦੀ। ਬਟਰ ਪੇਪਰ ਦੇ ਉੱਤੇ ਆਪਾਂ ਰੋਲ ਹੀ ਬਣਾਉਣੇ ਆ। ਸੋ ਜੀ ਆਪਾਂ ਇੰਨੇ ਕੁ ਦੇ ਉੱਤੇ ਬੜੇ ਆਸਾਨ ਅਤੇ ਸੌਖੇ ਤਰੀਕੇ ਨਾਲ ਬਣਾ ਰਹੇ ਹਾਂ। ਦੇਖੋ ਜੀ, ਸਭ ਤੋਂ ਸੌਖੀ ਅਤੇ ਸਭ ਤੋਂ ਸਸਤੀ, ਸਭ ਤੋਂ ਵੱਧ ਤਾਕਤਵਰ ਮਠਿਆਈ ਬਹੁਤ ਹੀ ਜਲਦੀ ਬਣ ਜਾਂਦੀ ਆ ਜੀ। ਦੇਖੋ, ਬੜੇ ਆਸਾਨ ਅਤੇ ਸੌਖੇ ਤਰੀਕੇ ਦੇ ਨਾਲ। ਅਤੇ ਇਸ ਤਰ੍ਹਾਂ ਬਣਾਇਓ ਜੀ, ਬਣਾ ਕੇ ਖਾਇਓ ਜ਼ਰੂਰ। ਬਜ਼ੁਰਗ ਬੜੇ ਪਸੰਦ ਕਰਨਗੇ ਕਿਉਂਕਿ ਸੋਫਟ ਬਹੁਤ ਹੁੰਦੀ, ਤਾਜ਼ੀ ਬਹੁਤ ਹੁੰਦੀ। ਸਿਰਫ ਅੱਧੇ ਘੰਟੇ ਵਾਸਤੇ ਮੈਂ ਇਸ ਮਠਿਆਈ ਨੂੰ ਫਰਿੱਜ ਦੇ ਵਿੱਚ ਰੱਖਾਂਗੀ। ਲਓ ਜੀ, ਅੱਧੇ ਘੰਟੇ ਦੇ ਬਾਅਦ ਮੈਂ ਜੀ ਇਹ ਮਠਿਆਈ ਨੂੰ ਕੱਢ ਲਿਆ ਫਰਿੱਜ ਦੇ ਵਿੱਚੋਂ। ਬਿਲਕੁਲ ਚੰਗੀ ਤਰ੍ਹਾਂ ਸੈੱਟ ਹੋ ਜਾਂਦੀ ਆ, ਕਿਉਂਕਿ ਮੌਸਮ ਵੀ ਠੰਡ ਦਾ ਆ ਅਤੇ ਬੜੇ ਆਰਾਮ ਦੇ ਨਾਲ ਇਹ ਮਠਿਆਈ ਸੋਫਟ ਵੀ ਬਹੁਤ ਹੁੰਦੀ ਆ ਅਤੇ ਬਣ ਕੇ ਵੀ ਬਹੁਤ ਜਲਦੀ ਤਿਆਰ ਹੋ ਜਾਂਦੀ ਆ ਅਤੇ ਸੈੱਟ ਜਿਹੜੀ ਹੁੰਦੀ ਆ ਬਹੁਤ ਵਧੀਆ ਹੁੰਦੀ ਆ। ਅਗਰ ਤੁਸੀਂ ਚਾਹੋ ਤਾਂ ਤੁਸੀਂ ਇਹਦੇ ਬਰਫੀ ਦੇ ਆਕਾਰ ਦੇ ਪੀਸ ਵੀ ਕੱਟ ਸਕਦੇ ਆ। ਤੁਸੀਂ ਆਪਣੇ ਪਸੰਦ ਦੇ ਮੁਤਾਬਕ ਜਿਸ ਤਰ੍ਹਾਂ ਦੇ ਤੁਹਾਨੂੰ ਪੀਸ ਪਸੰਦ ਆ, ਤੁਸੀਂ ਉਸੇ ਤਰ੍ਹਾਂ ਦੇ ਹੀ ਪੀਸ ਕੱਟ ਕੇ ਤਿਆਰ ਕਰ ਸਕਦੇ ਆ ਜੀ। ਲਓ ਜੀ, ਇਸ ਤਰ੍ਹਾਂ ਮੈਂ ਸਾਰੇ ਪੀਸ ਬੜੇ ਆਰਾਮ ਦੇ ਨਾਲ ਕੱਟ ਕੇ ਤਿਆਰ ਕਰ ਲਏ ਆ ਅਤੇ ਨਾਲੋਂ ਨਾਲ ਮੈਂ ਇਹਨਾਂ ਨੂੰ ਡੇ ਆਪਣੀ ਡਿਸ਼ ਦੇ ਵਿੱਚ ਸਜਾ ਰਹੀ ਹਾਂ। ਜਿਸ ਤਰ੍ਹਾਂ ਵੀ ਤੁਹਾਨੂੰ ਪੀਸ ਪਸੰਦ ਆ ਉਸ ਤਰ੍ਹਾਂ ਦੇ ਤੁਸੀਂ ਤਿਆਰ ਕਰ ਸਕਦੇ ਆ। ਅਗਰ ਤੁਹਾਨੂੰ ਬਰਫੀ ਦੇ ਆਕਾਰ ਦੇ ਪੀਸ ਪਸੰਦ ਆ, ਤੁਸੀਂ ਬਰਫੀ ਦੇ ਆਕਾਰ ਦੇ ਕਰ ਸਕਦੇ ਆ। ਇਸ ਤਰ੍ਹਾਂ ਹੀ ਮੈਂ ਦੂਸਰਾ ਰੋਲ ਵੀ ਇਸੇ ਤਰ੍ਹਾਂ ਹੀ ਕੱਟਣ ਲੱਗੀ ਹਾਂ ਅਤੇ ਇਹ ਖਾਣ ਨੂੰ ਬਹੁਤ ਟੇਸਟੀ ਲੱਗਦੇ ਆ, ਤੁਸੀਂ ਯਕੀਨ ਜਾਣਿਓ।
ਕਿ ਮੈਂ ਪ੍ਰਦੀਪ ਉਹਨਾਂ ਨੂੰ ਬੜੇ ਜ਼ੋਰ ਦੇ ਨਾਲ ਰੋਕ ਰਹੀ ਸੀ, ਕਿਉਂਕਿ ਮੈਂ ਇਹਨਾਂ ਨੂੰ ਕਹਿ ਰਹੀ ਸੀਗੀ ਕਿ ਮੇਰੀ ਵੀਡੀਓ ਕੰਪਲੀਟ ਹੋ ਲੈਣ ਦਿਓ, ਕਿਉਂਕਿ ਇਹਨਾਂ ਨੇ ਨਾਲੋਂ ਨਾਲ ਹੀ ਖਾਣੇ ਸ਼ੁਰੂ ਕਰ ਦਿੱਤੇ ਸੀ ਕਿ ਮੇਰੀ ਮਠਿਆਈ ਘੱਟ ਜਾਣੀ ਆ, ਕਿ ਇੰਨੇ ਟੇਸਟੀ ਬਣੇ ਸੀ, ਕਿਉਂਕਿ ਇਹ ਹੈਲਥੀ ਬਹੁਤ ਸੀ, ਨਾ ਬਿਨਾਂ ਘਿਓ ਤੋਂ ਸੀ, ਬਿਨਾਂ ਚੀਨੀ ਤੋਂ ਸੀ ਅਤੇ ਕੋਈ ਇਹਦੇ ਵਿੱਚ ਮਾਵਾ ਨਹੀਂ ਪਾਇਆ, ਕੋਈ ਵੀ ਇਹਦੇ ਵਿੱਚ ਕੋਈ ਦੁੱਧ ਨਹੀਂ ਪਾਇਆ ਅਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਸੋਫਟ ਬਹੁਤ ਆ। ਦੇਖੋ ਕਿੰਨੀ ਸਾਰੀ ਬਣ ਕੇ ਸਾਡੀ ਪਲੇਟ ਭਰ ਗਈ ਆ, ਜਿੰਨੀ ਇੰਨੀ ਇੰਨੀ ਸਾਰੀ ਬਣ ਕੇ ਤਿਆਰ ਹੋ ਗਈ ਆ। ਅਤੇ ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਣੀ ਆ। ਬਹੁਤ ਹੀ ਜਲਦੀ ਬਣਨੇ ਵਾਲੀ ਸਭ ਤੋਂ ਵੱਧ ਹੈਲਥੀ ਮਠਿਆਈ ਬਣ ਕੇ ਸਾਡੀ ਤਿਆਰ ਹੋ ਗਈ ਆ। ਬਣਾਇਓ ਜ਼ਰੂਰ ਜੀ। ਅਤੇ ਮਿੰਟਾਂ ਵਿੱਚ ਆਪਾਂ ਇਹ ਬਣਾ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਤਿਆਰ ਕਰ ਸਕਦੇ ਹਾਂ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਬਹੁਤ ਘੱਟ ਖਰਚੇ ਦੇ ਵਿੱਚ ਇਹ ਆਪਾਂ ਮਠਿਆਈ ਬਣਾ ਕੇ ਤਿਆਰ ਕੀਤੀ ਆ ਜੀ। ਅਤੇ ਜਿੱਦਾਂ ਦੀ ਤੁਹਾਨੂੰ ਮਠਿਆਈ ਦੇ ਪੀਸ ਜ਼ਰੂਰਤ ਆ, ਉੱਦਾਂ ਦੇ ਪੀਸ ਕੱਟ ਲਓ। ਲੱਡੂ ਬਣਾਉਣੇ ਲੱਡੂ ਬਣਾ ਸਕਦੇ ਹਾਂ, ਬਰਫੀ ਦੇ ਆਕਾਰ ਦੇ ਕਰਨੇ ਉਹ ਕੱਟ ਸਕਦੇ ਹਾਂ। ਦੇਖੋ ਜੀ, ਤੁਹਾਨੂੰ ਮੈਂ ਤੋੜ ਕੇ ਦਿਖਾਈ, ਦੇਖੋ ਕਿੰਨੀ ਸੋਫਟ ਆ ਅਤੇ ਟੇਸਟੀ ਵੀ ਬਹੁਤ ਬਣੀ ਆ। ਪ੍ਰਦੀਪ ਨੂੰ ਵੀ ਮੈਂ ਹਰ ਵਾਰ ਦੀ ਤਰ੍ਹਾਂ ਟੇਸਟ ਕਰਾਉਂਦੀ ਹੁੰਦੀ ਹਾਂ। ਦੇਖੋ ਜੀ, ਦੇਖੋ ਇਹਦਾ ਟੈਕਸਚਰ ਕਿੰਨਾ ਵਧੀਆ ਅਤੇ ਖਾਣ ਨੂੰ ਉਨੀ ਹੀ ਜ਼ਿਆਦਾ ਟੇਸਟੀ ਸੀਗੀ ਅਤੇ ਸਾਰੇ ਹੀ ਪਸੰਦ ਕਰਨਗੇ। ਤੁਸੀਂ ਬਣਾ ਕੇ ਜ਼ਰੂਰ ਦੇਖਿਓ ਜੀ। ਮੈਂ ਤੁਹਾਨੂੰ ਸਾਰੇ ਪੀਸ ਦਿਖਾ ਰਹੀ ਹਾਂ, ਦੇਖੋ। ਅਤੇ ਮਠਿਆਈ ਨੂੰ ਤੁਸੀਂ ਇਹਨੂੰ ਮਠਿਆਈ ਨੂੰ ਤੁਸੀਂ ਪੰਦਰਾਂ ਦਿਨ, ਮਹੀਨਾ, ਜਿੰਨਾ ਚਿਰ ਚਾਹੋ ਤੁਸੀਂ ਰੱਖ ਸਕਦੇ ਆ ਇਹ ਟਾਈਟ ਡੱਬੇ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ। ਆਹ ਦੇਖੋ, ਤੁਹਾਨੂੰ ਮੈਂ ਹੱਥ ਦੇ ਨਾਲ ਦਿਖਾ ਰਹੀ ਹਾਂ, ਸੋਫਟ ਵੀ ਬਹੁਤ ਜ਼ਿਆਦਾ ਸੀ ਅਤੇ ਬਜ਼ੁਰਗਾਂ ਨੂੰ ਬੜੀ ਪਸੰਦ ਆਵੇਗੀ, ਬੱਚੇ ਬਹੁਤ ਪਸੰਦ ਕਰਨਗੇ। ਬੱਚਿਆਂ ਨੂੰ ਸਕੂਲ ਦੇ ਵਿੱਚ ਟਿਫਨ ਦੇ ਵਿੱਚ, ਲੰਚ ਬਾਕਸ ਦੇ ਵਿੱਚ ਅਸੀਂ ਇੱਕ ਪੀਸ ਜਾਂ ਦੋ ਪੀਸ ਰੱਖ ਕੇ ਦੇ ਸਕਦੇ ਹਾਂ। ਅਤੇ ਮੈਂ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਹੈਪੀ।